ਅੰਦਰ ਦੀ ਤਕਲੀਫ ਨੂੰ ਸਦਾ ਛੁਪਾ ਕੇ ਮਿਲਦਾ ਹਾਂ। ਮੈਂ ਹਰੇਕ ਮੁਸੀਬਤ ਨੂੰ ਮੁਸਕਾ ਕੇ ਮਿਲਦਾ ਹਾਂ। ਮੇਰਾ ਪਹਿਲਾ ਆਖਰੀ ਇਸ਼ਕ ਹੈ ਮਾਨਵਤਾ, ਉਸ ਨੂੰ ਰੰਗ ਜ਼ਾਤ ਮਜ਼ਹਬਾਂ ਦੀਆਂ ਕੰਧਾਂ ਢਾਹ ਕੇ ਮਿਲਦਾ।
ਹਾਏ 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 ਹਾਏ।
ਕਿਆ ਬਾਤ ਹੈ, ਕਿਆ ਬਾਤ ਹੈ।
ਸਿਰਫ ਲਿਖਣ ਨਾਲ, ਸਿਰਫ ਲਿਖਣ ਨਾਲ ਸ਼ਾਇਦ ਘੇਰਾ ਛੋਟਾ ਰਹਿ ਜਾਂਦਾ। ਹਾਂ। ਉਹਨਾਂ ਨੂੰ ਨਾ ਮਿਲ ਪਾਉਂਦਾ ਜਿਨ੍ਹਾਂ ਨੂੰ ਗਾ ਕੇ ਮਿਲਦਾ।
ਹਾਏ ਹਾਏ।
ਉਹਦੇ ਦਿਲ ਚੋਂ ਚਿਹਰੇ ਤੋਂ, ਉਹਦੇ ਦਿਲ ਚੋਂ ਚਿਹਰੇ ਤੋਂ ਕੁੜੱਤਣ ਨਹੀਂ ਜਾਂਦੀ, ਮੈਂ ਹਮੇਸ਼ਾ ਸਾਰੇ ਗਿਲੇ ਭੁਲਾ ਕੇ ਮਿਲਦਾ। ਸਾਡਾ ਵੇਖ ਯਕੀਨ, ਸਾਡਾ ਵੇਖ ਯਕੀਨ, ਅਜੇ ਵੀ ਰਾਹ ਵਿੱਚ ਬੈਠੇ ਆਂ। ਹਾਂ। ਕਹਿ ਕੇ ਗਿਆ ਸੀ ਥੋੜ੍ਹੀ ਦੇਰ ਚ ਆ ਕੇ।
ਹਾਏ ਹਾਏ। ਕਹਿ ਕੇ ਗਿਆ ਸੀ ਥੋੜ੍ਹੀ ਦੇਰ
ਥੋੜ੍ਹੀ ਦੇਰ ਚ ਆ ਕੇ। ਬਾਈ ਦੁਬਾਰਾ, ਇਹ ਲਾਈਨ ਦੁਬਾਰਾ।
ਸਾਡਾ ਵੇਖ ਯਕੀਨ, ਅਜੇ ਵੀ ਰਾਹ ਵਿੱਚ ਬੈਠੇ ਆਂ, ਕਹਿ ਕੇ ਗਿਆ ਸੀ ਥੋੜ੍ਹੀ ਦੇਰ ਚ ਆ ਕੇ ਮਿਲਦਾ ਹਾਂ। ਦੇਬੀ ਸ਼ੁਕਰ ਮਨਾ ਤੂੰ, ਜਦ ਜੀ ਕੀਤਾ ਆ ਜਾਨਾ, ਬਾਕੀਆਂ ਨੂੰ ਮੈਂ ਗੇੜੇ ਕਈ ਲਵਾ ਕੇ ਮਿਲਦਾ।